ਸਰਕਾਰ ਦੀ ਨਲਾਇਕੀ ਦੇ ਕਾਰਨ ਅੱਜ ਨਿਊ ਦੀਪ ਨਗਰ ਲੁਧਿਆਣਾ ਪੂਰਾ ਪਾਣੀ 'ਚ ਡੁੱਬ ਗਿਆ ਹੈ। ਅਗਰ ਸਰਕਾਰ ਨੇ ਸਮੇਂ ਲੈਂਦੇ ਹੋਏ ਇਹਦੇ ਉੱਪਰ ਐਕਸ਼ਨ ਲਿੱਤਾ ਹੁੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ। ਜਿਹੜੇ ਅਫਸਰ ਨੇ, ਉਹ ਸਾਰੇ ਕੁੰਭਕਰਨ ਦੀ ਨੀਂਦ ਸੋ ਰਹੇ ਨੇ। ਉਹਨਾਂ ਉੱਪਰ ਇਸ ਦਾ ਕੋਈ ਅਸਰ ਨਹੀਂ ਹੈ, ਨਾ ਹੀ ਕੋਈ ਇੰਤਜ਼ਾਮ ਹੈ। ਆਹ ਦੇਖੋ ਮੇਰੀ ਕਿਚਨ ਦਾ ਹਾਲ, ਕਿੰਨਾ ਬੁਰਾ ਹਾਲ ਹੈ ਮੇਰੀ ਕਿਚਨ ਦਾ। ਆਹ ਦੇਖੋ ਮੇਰਾ ਡਾਈਨਿੰਗ ਟੇਬਲ, ਆਹ ਦੇਖੋ ਮੇਰਾ ਸੋਫੇ, ਕਿੰਨਾ ਬੁਰਾ ਹਾਲ ਹੈ ਇਹਨਾਂ ਦਾ। ਆਹ ਸਾਰਾ ਘਰ ਦਾ ਜਿਹੜਾ ਪਾਣੀ ਦਾ ਨੁਕਸਾਨ ਹੋ ਰਿਹਾ ਹੈ, ਉਹ ਸਭ ਸਰਕਾਰ ਦੀ ਨਲਾਇਕੀ ਔਰ ਅਫਸਰਾਂ ਦੀ ਨਲਾਇਕੀ ਦੇ ਕਾਰਨ ਹੋ ਰਿਹਾ ਹੈ। ਆਹ ਦੇਖੋ, ਸੋਫੇ ਸਾਰੇ ਡੁੱਬੇ ਪਏ। ਆਹ ਦੇਖੋ ਸਾਡੇ ਮੰਦਰ ਦਾ ਹਾਲ, ਪੂਰਾ ਮੰਦਰ ਡੁੱਬ ਗਿਆ। ਘਰ ਦੇ ਵਿੱਚ ਬਹੁਤ ਬੁਰਾ ਹਾਲ ਹੈ। ਆਹ ਦੇਖੋ ਸਾਰਾ ਕੁਝ, ਉਹ ਪਾਣੀ ਬਾਹਰ ਦੇਖੋ ਕਿੰਨਾ ਜ਼ੋਰ ਆ ਰਿਹਾ ਹੈ। ਲੋਕ ਆਪ ਤਰਾਹੀ ਤਰਾਹੀ ਮਚਾ ਰਹੇ ਨੇ ਔਰ ਸਰਕਾਰ ਜਿਹੜੀ ਹੈ, ਉਹ ਕੁੰਭਕਰਨ ਦੀ ਨੀਂਦ ਸੋ ਰਹੀ ਹੈ। ਕੋਈ ਵੀ ਅਫਸਰ ਇਸ ਦੇ ਉੱਪਰ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ। ਸਾਰੇ ਅਫਸਰ ਆਪਣੇ ਕੰਮ ਤੇ ਬੈਠੇ ਹੋਏ ਨੇ ਔਰ ਲੋਕ ਪਾਣੀ 'ਚ ਡੁੱਬ ਰਹੇ ਨੇ ਔਰ ਮਰ ਰਹੇ ਨੇ। ਬਸ। ਆਹ ਦੇਖੋ ਲੋਕਾਂ ਦਾ ਹਾਲ। ਨਿਊ ਦੀਪ ਨਗਰ ਡੁੱਬਿਆ ਪਾਣੀ।